ਪੈਦਾ ਹੋਇਆ ਕਿ ਡੀਆਈ ਸਾਹਿਬ ਕਈ ਵਾਰ ਪੁੱਛ ਲੈਂਦੇ ਨੇ ਕਿ ਕਰਨ ਕੀ ਚੱਲਿਆ, ਤੁਰਨ ਤੱਕ ਨਹੀਂ ਆਪਾਂ ਕੋਈ ਵੀ ਇਨਫੋਰਮੇਸ਼ਨ ਤੁਹਾਡੇ ਨਾਲ ਦੇਣਾ ਚਾਹੇ, ਤੁਹਾਡੇ ਨਾਲ ਦੇਣਾ ਚਾਹੇ, ਇਸ ਹਿਸਾਬ ਨਾਲ ਕਿਸੇ ਨਾਲ ਵੀ ਦੇਣਾ ਚਾਹੁੰਦੇ ਨੇ, ਤਾਂ ਉਹਨਾਂ 'ਚ ਇੱਕ ਮਤਲਬ ਕਿ ਇਹ ਨਾ ਹੋਵੇ ਕਿ ਅਹ, ਕੋਈ ਕੌਨਫੀਡੈਂਸ ਦੀ ਦਿੱਕਤ ਨਾ ਹੋਵੇ। ਸੋ ਇਹ ਅੱਜ ਦਾ ਬਰੀਫਿੰਗ ਹੈਗੀ ਹੈ। ਬਾਕੀ ਡੀਆਈ ਸਾਹਿਬ ਆਪ ਆ ਕੇ ਪਰਸਨਲੀ ਜੇ ਉਹਨਾਂ ਨੇ ਗੱਲਾਂ ਕਰਨੀਆਂ ਹੋਈਆਂ ਤਾਂ ਗੱਲਾਂ ਕਰ ਲਿਓ, ਤੇ ਐਕਟਿਵ ਹੋ ਕੇ ਜ਼ੋਰ ਦੀ ਬੋਲਣੀ ਆ, ਆਵਾਜ਼ ਆਵੇ, ਪਤਾ ਲੱਗੇ ਕਿ ਰਾਏਕੋਟ 'ਚ ਹੋਣ ਲੱਗੀ ਹੈ ਮਾਰ। ਠੀਕ ਹੈ? ਕਿਸੇ ਨੂੰ ਕੋਈ ਮੈਡੀਕਲ ਦੀ ਦਿੱਕਤ ਹੈ, ਹੁਣੀ ਦੱਸ ਦਿਓ।
ਆਪਾਂ ਆਈ ਜਾਂਦੀ ਹੈ ਇੱਕ ਵਾਰੀ ਤੇ ਜਿਹੜੀ ਪੀਆਰਟੀਸੀ ਦੀ ਫੋਰਸ ਵੀ ਹੋਣੀ ਕੁਝ ਤੇ ਕੁਝ ਤੁਹਾਡੀ ਥਾਣਿਆਂ 'ਚ। ਹਾਂਜੀ ਸਰ। ਅੱਜ ਦਾ ਕੀ, ਅੱਜ ਆਪਾਂ ਫੁੱਟ ਮਾਰਚ ਕਰਾਂਗੇ, ਠੀਕ ਹੈ? ਸ਼ਹਿਰ ਦੇ ਜਿਹੜੇ ਬਾਜ਼ਾਰ ਹੈ ਜਿੱਥੇ ਜ਼ਿਆਦਾ ਰਸ਼ ਹੁੰਦਾ ਹੈ ਬਾਜ਼ਾਰਾਂ ਦੇ ਵਿੱਚ, ਤਾਂ ਕਿ ਲੋਕਾਂ 'ਚ ਇੱਕ ਸੈਂਸ ਆਫ ਸਿਕਿਉਰਿਟੀ ਪੈਦਾ ਹੋਵੇ ਤੇ ਮਾੜੇ ਅਨਸਰਾਂ ਨੂੰ ਆਪਾਂ ਅਹ, ਚੇਤਾਵਨੀ ਦਈਏ ਕਿ ਕੋਈ ਵੀ ਕ੍ਰਾਈਮ ਕਰਨ ਤੋਂ ਪਹਿਲਾਂ ਸੋਚਣ, ਠੀਕ ਹੈ ਜੀ? ਤੇ ਬਾਜ਼ਾਰ 'ਚੋਂ ਆਪਾਂ ਲੰਘਣਾ, ਕੀ ਕੀ ਰੂਟ ਕਿਹੜਾ ਲਵਾਂਗੇ?
ਸਰ, ਤਲਵੰਡੀ ਗੇਟ ਜੀ ਇੱਥੋਂ।
ਤਾਂ ਇੱਕ ਵਾਰੀ ਦੱਸ ਦਿਓ ਸਾਰਿਆਂ ਨੂੰ।
ਹਾਂ, ਤਲਵੰਡੀ ਗੇਟ ਤੋਂ ਨਾਲ ਹੀ ਲੇਬਰ ਚੌਂਕ ਜੀ, ਲੇਬਰ ਚੌਂਕ ਤੋਂ ਬੱਸ ਸਟੈਂਡ ਜੀ, ਈਦਗਾਹ ਰੋਡ।
ਠੀਕ ਹੈ ਜੀ। ਤੇ ਦੋ ਦੋ ਦੀ ਲਾਈਨਾਂ 'ਚ ਚੱਲਣਾ ਹੈ ਆਪਾਂ, ਦੋ ਦੋ ਫਾਈਲਾਂ ਬਣਾ ਕੇ, ਠੀਕ ਹੈ?
ਕਿਸ ਮੂਵਮੈਂਟ ਦੇ ਤਸਵੀਰ ਪ੍ਰੋਗਰਾਮ ਦੇ ਤਹਿਤ ਤੇ ਪੈਦਲ ਮਾਰਚ ਕੀ, ਹੋਰ ਕੀ ਐਕਟੀਵਿਟੀ?
ਇਹ ਬੇਸਿਕਲੀ ਜੀ ਜਿਵੇਂ ਅ, ਸਾਡਾ ਆਪਰੇਸ਼ਨ ਪ੍ਰਹਾਰ ਦੋ ਪੁਆਇੰਟ ਜ਼ੀਰੋ ਜਿਹੜਾ ਚੱਲ ਰਿਹਾ ਹੈ, ਕੱਲ੍ਹ ਸਵੇਰ ਤੋਂ ਸ਼ੁਰੂ ਹੋਇਆ ਹੋਇਆ ਹੈ। ਬਹੱਤਰ ਆਰ ਬਹੱਤਰ ਘੰਟਿਆਂ ਦਾ ਆਪਰੇਸ਼ਨ ਹੈ ਜੀ। ਤੇ ਸਾਡੇ ਸੀਐਮ ਸਾਹਿਬ ਪੰਜਾਬ ਦੀ ਡਾਇਰੈਕਸ਼ਨ ਦੇ ਉੱਤੇ, ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਡੀਆਈਜੀ ਲੁਧਿਆਣਾ ਰੇਂਜ ਜੀ ਦੀ ਸੁਪਰਵਿਜ਼ਨ ਹੇਠ ਅ, ਲੁਧਿਆਣਾ ਰੂਰਲ ਪੁਲਿਸ ਵੱਲੋਂ ਕੱਲ੍ਹ ਤੋਂ ਹੀ ਬੜੀ ਇੰਟੈਂਸਿਵ ਜਿਹੜੇ ਪਬਲਿਕ ਪਲੇਸਿਸ ਆ ਉੱਥੇ ਚੈਕਿੰਗਸ ਚੱਲ ਰਹੀਆਂ ਨੇ, ਫੁੱਟ ਮਾਰਚਸ ਚੱਲ ਰਹੇ ਆ ਤੇ ਨਾਲ ਨਾਲ ਨਾਕਾਬੰਦੀ ਚੱਲ ਰਹੀਆਂ ਨੇ, ਏਰੀਆ ਡੋਮੀਨੇਸ਼ਨ ਐਕਸਰਸਾਈਜ਼ਸ ਚੱਲ ਰਹੀਆਂ ਨੇ। ਸੋ ਉਸੇ ਲੜੀ ਦੇ ਵਿੱਚ ਅੱਜ ਆਪਾਂ ਰਾਏਕੋਟ ਅ, ਬ- ਜਿਹੜੇ ਇੰਪੋਰਟੈਂਟ ਬਾਜ਼ਾਰ ਹੈ, ਫੁੱਟਫਾਲ ਜਿੱਥੇ ਜ਼ਿਆਦਾ ਹੁੰਦੀ ਹੈ ਲੋਕਾਂ ਦੀ, ਅ, ਉੱਥੇ ਆਪਾਂ ਅੱਜ ਅ, ਇੱਕ ਰੂਟ ਮਾਰਚ ਕਰਨ ਲੱਗੇ ਹਾਂ ਤਾਂ ਕਿ ਆ- ਆਮ ਲੋਕਾਂ 'ਚ ਇੱਕ ਸੈਂਸ ਆਫ ਸਿਕਿਉਰਿਟੀ ਪੈਦਾ ਹੋਏ ਤੇ ਮਾੜੇ ਅਨਸਰਾਂ 'ਚ ਇੱਕ ਡੈਟਰੈਂਸ ਪੈਦਾ ਹੋਏ। ਸੋ ਉਸੇ ਮੰਤਵ ਦੇ ਨਾਲ ਅੱਜ ਆਪਾਂ ਫੁੱਟ ਮਾਰਚ ਕਰਾਂਗੇ। ਅ, ਤੇ ਅ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕੱਲ੍ਹ ਸਾਡੇ ਅ, ਕਰੀਬ ਪੰਤਾਲੀ ਪੰਤਾਲੀ ਅਸੀਂ ਵੱਖ-ਵੱਖ ਮੁਕੱਦਮਿਆਂ 'ਚ ਤੇ ਜਿਹੜੇ ਲੁ- ਲੋੜੀਂਦੇ ਬੰਦੇ ਸੀ, ਕ੍ਰਿਮੀਨਲਸ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਤੇ ਅੱਜ ਦੀ ਵੀ ਫਿਗਰ ਹੁਣ ਲੇਟ ਨਾਈਟ ਤੁਹਾਡੇ ਨਾਲ ਸ਼ੇਅਰ ਕਰ ਕਰ ਦਿੱਤੀ ਜਾਊਗੀ। ਤੋਂ ਲੁਧਿਆਣਾ ਰੂਰਲ ਪੁਲਿਸ ਵੱਲੋਂ ਬੜੇ ਹੀ ਇੰਟੈਂਸਿਵ ਤਰੀਕੇ ਨਾਲ ਅ, ਤੇ ਟਾਰਗੇਟਿਡ ਤਰੀਕੇ ਨਾਲ ਜਿਹੜੇ ਕ੍ਰਿਮੀਨਲਸ ਦੇ ਉੱਤੇ ਐਕਸ਼ਨ ਹੈ ਉਹ ਜਾਰੀ ਹੈਗਾ ਤੇ ਅ, ਜਿਹੜਾ ਤਿੰਨ ਦਿਨ ਦਾ ਆਪਰੇਸ਼ਨ ਹੈ, ਸਾਨੂੰ ਪੂਰੀ ਉਮੀਦ ਹੈ ਕਿ ਇਹ ਬ- ਬਹੁਤ ਵਧੀਆ ਇਹਦੇ ਰਿਜ਼ਲਟਸ ਆਉਣਗੇ, ਕ੍ਰਿਮੀਨਲ ਐਲੀਮੈਂਟਸ ਨੂੰ ਚੇਤਾਵਨੀ ਹੋਊਗੀ ਤੇ ਅ, ਜਿਹੜੇ ਆਮ ਲੋਕ ਹੈ, ਉਹਨਾਂ 'ਚ ਇੱਕ ਸੈਂਸ ਆਫ ਸਿਕਿਉਰਿਟੀ ਪੈਦਾ ਹੋਊਗੀ।
ਸਰ, ਗਰਾਊਂਡ ਲੈਵਲ ਤੇ ਵੀ ਪਬਲਿਕ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਲੋਕਾਂ 'ਚ ਹੋਰ ਅਵੇਅਰਨੈਸ ਹੋ ਸਕੇ?
ਬਿਲਕੁਲ ਬਿਲਕੁਲ ਜੀ, ਜਿਵੇਂ ਤਾਂ ਇਹ- ਇਹਦਾ ਮੇਨ, ਜਿਵੇਂ ਅੱਜ ਵੀ ਅਸੀਂ ਰੂਟ ਮਾਰਚ ਕਰ ਰਹੇ ਹਾਂ, ਇਹਦਾ ਮੇਨ ਮਕਸਦ ਹੀ ਇਹ ਹੈ ਕਿ ਅ, ਆਮ ਲੋਕਾਂ ਦੇ ਵਿੱਚ ਆਇਆ ਜਾਵੇ, ਉਤਰਿਆ ਜਾਵੇ ਤੇ ਅੱਗੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਤਾਂ ਕਿ ਇੱਕ ਵਧੀਆ ਮਾਹੌਲ, ਪੀਸਫੁਲ ਮਾਹੌਲ ਕ੍ਰੀਏਟ ਹੋ ਸਕੇ ਜੀ।
ਸਰ, ਕਿੰਨਾ ਕੁ ਸਫਲ ਦਿਖਾਈ ਦੇ ਰਹੀ ਹੈ?
ਬਹੁਤ ਅੱਛਾ ਹੈ ਜੀ। ਕੱਲ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪੰਤਾਲੀ ਤੋਂ ਪੰਜਾਹ ਬੰਦੇ ਆਪਾਂ ਇਹਦੇ ਵਿੱਚ ਅਰੈਸਟ ਹੋਏ ਅ, ਤੇ ਉਸ ਤੋਂ ਬਾਅਦ ਨਾਕਾਬੰਦੀ ਹੋਈਆਂ। ਜਦੋਂ ਇੰਨੀ ਭਾਰੀ ਮਾਤਰਾ 'ਚ ਫੋਰਸ ਫੀਲਡ ਦੇ ਵਿੱਚ ਉਤਰਦੀ ਹੈ ਤਾਂ ਮਾੜੇ ਅਨਸਰਾਂ ਨੂੰ ਇੱਕ ਆਬਵੀਅਸਲੀ ਇੱਕ ਡੈਟਰੈਂਸ ਪੈਦਾ ਹੁੰਦਾ, ਚੇਤਾਵਨੀ ਹੁੰਦੀ ਹੈ ਤੇ ਅ, ਇਹਦਾ ਬਹੁਤ ਅੱਛਾ ਇੰਪੈਕਟ ਹੋ ਰਿਹਾ ਹੈ।
ਸਰ, ਸੰਦੇਸ਼ ਕੀ ਹੈ ਜਿਹੜੇ ਆਮ ਗੈਂਗਸਟਰ ਆ ਜਾਂ ਹੋਰ ਲੋਕਾਂ ਵਿੱਚ ਦਹਿਸ਼ਤ ਪੈਦਾ ਕਰ ਰਹੇ ਨੇ?
ਸਾਰੇ ਕ੍ਰਿਮੀਨਲ ਐਲੀਮੈਂਟਸ ਨੂੰ ਇਹੀ ਚੇਤਾਵਨੀ ਹੈ ਜੀ ਪੰਜਾਬ ਪੁਲਿਸ ਵੱਲੋਂ ਤੇ ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਕਿ ਅ, ਜਾਂ ਤਾਂ ਉਹ ਕ੍ਰਾਈਮ ਕਰਨਾ ਛੱਡ ਦੇਣ ਜਾਂ ਸਾਡਾ ਜਿਹੜਾ ਏਰੀਆ ਛੱਡ ਦੇਣ ਤੇ ਹੁਣ ਬਖਸ਼ਿਆ ਨਹੀਂ ਜਾਊਗਾ। ਬੜੀ ਸਖਤ ਜਿਹੜੀ ਜ਼ੀਰੋ ਟੋਲਰੈਂਸ ਅਪਰੋਚ ਹੈ ਕ੍ਰਾਈਮ ਦੇ ਪ੍ਰਤੀ ਤੇ ਗੈਂਗਸਟਰਾਂ ਦੇ ਪ੍ਰਤੀ ਤੇ ਹੋਰ ਵੀ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈ, ਉਹ ਅਸੀਂ ਫੋਲੋ ਕੀਤੀ ਹੋਈ ਹੈ ਤੇ ਅੱਗੇ ਵੀ ਸਾਡੀ ਜਾਰੀ ਰਹੇਗੀ।
ਧੰਨਵਾਦ sir.
Thank you.
ਹਾਂਜੀ।
ਹਾਂਜੀ ਸਰ, ਜਿਹੜਾ ਅੱਜ ਦਾ ਇਹ ਪ੍ਰੋਗਰਾਮ ਆ, ਉਹਦੇ ਬਾਰੇ ਬਰੀਫ ਦਿਓ ਤੇ ਕੀ ਕੀ ਐਕਟੀਵਿਟੀ ਕੀਤੀ ਜਾ ਰਹੀ ਹੈ ਅੱਜ ਦੇ ਪ੍ਰੋਗਰਾਮ 'ਚ?
ਦੇਖੋ, ਇਹ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਪ੍ਰਹਾਰ ਦੋ ਸਾਰੇ ਪੰਜਾਬ ਦੇ ਵਿੱਚ ਹੀ ਚੱਲ ਰਿਹਾ ਹੈ। ਅਸੀਂ ਇਹਦੇ ਵਿੱਚ ਕੱਲ ਵੀ ਸਾਰੇ ਪੰਜਾਬ 'ਚ ਬਹੁਤ ਵਧੀਆ ਐਕਸ਼ਨ ਹੋਇਆ। ਸਾਡੇ ਜਗਰਾਉਂ ਡਿਸਟ੍ਰਿਕਟ ਦੇ ਵਿੱਚ ਅਸੀਂ ਤਕਰੀਬਨ ਬਾਵਨ ਬੰਦੇ ਜਿਹੜੇ ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈ, ਜਿਹੜੇ ਕਿ ਗੈਂਗਸਟਰ ਐਕਟੀਵਿਟੀਜ਼ ਜਾਂ ਹੋਰ ਹੀਨਸ ਕ੍ਰਾਈਮ 'ਚ ਵਾਂਟਡ ਸੀ। ਫਿਰ ਕੱਲ ਸ਼ਾਮੀ ਅਸੀਂ ਜਗਰਾਉਂ ਸ਼ਹਿਰ ਦੇ ਵਿੱਚ ਵੀ ਫਲੈਗ ਮਾਰਚ ਕੀਤਾ। ਮੈਂ ਔਰ ਐਸਐਸਪੀ ਸਾਹਿਬ ਅਸੀਂ ਆਪ ਗਏ ਆ, ਉੱਥੇ ਪਬਲਿਕ ਨੂੰ ਮਿਲੇ ਆ। ਸੋ ਇਹ ਦੋਨੋਂ ਚੀਜ਼ਾਂ, ਇੱਕ ਤਾਂ ਪਬਲਿਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈ, ਦੂਸਰਾ ਜਿਹੜੇ ਵੀ ਗੈਂਗਸਟਰ ਜਾਂ ਹੋਰ ਸ਼ਰਾਰਤੀ ਅਨਸਰ ਜਾਂ ਕੋਈ ਹੋਰ ਕ੍ਰਿਮੀਨਲ ਜਿਹੜਾ ਵੀ ਸਾਨੂੰ ਕੇਸਿਸ ਵਾਂਟਡ ਆ ਜਾਂ ਜਿਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਆ, ਉਹਦੇ ਤੇ ਅਸੀਂ ਕਾਰਵਾਈ ਕਰ ਰਹੇ ਹਾਂ ਔਰ ਅ, ਸਾਰੀ ਫੋਰਸ ਲਗਾਤਾਰ ਸਾਡਾ ਇਹ ਆਪਰੇਸ਼ਨ ਚੱਲ ਰਿਹਾ ਜੀ।
ਸਰ, ਪਬਲਿਕ ਨਾਲ ਗਰਾਊਂਡ ਲੈਵਲ ਤੇ ਲਿੰਕ ਬਿਲਡ ਅਪ ਕਰਨ ਦੇ ਲਈ ਕਿਹੜੀ ਕਿਹੜੀ ਐਕਟੀਵਿਟੀ ਕਰ ਰਹੇ ਹੋ?
ਦੇਖੋ, ਇਹਦੇ 'ਚ ਸਾਰੇ ਐਸਐਚਓ ਪੁਲਿਸ ਸਟੇਸ਼ਨ ਲੈਵਲ ਤੇ, ਸਬ ਡਿਵੀਜ਼ਨ ਲੈਵਲ ਤੇ, ਈਵਨ ਐਸਐਸਪੀ ਸਾਹਿਬ ਤੇ ਮੈਂ ਵੀ ਹੁਣ ਤੁਹਾਡੇ ਸਾਹਮਣੇ ਅੱਜ ਮੈਂ ਰਾਏਕੋਟ ਆਇਆ ਹਾਂ। ਅਸੀਂ ਆਪ ਪਬਲਿਕ ਕੋਲ ਪਹੁੰਚ ਰਹੇ ਹਾਂ ਔਰ ਇਹੀ ਪਬਲਿਕ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਇਹ ਪੁਲਿਸ ਦੀ ਹੈਲਪ ਕਰਨ ਔਰ ਪਬਲਿਕ ਦੇ ਸਹਿਯੋਗ ਨਾਲ ਹੀ ਅਸੀਂ ਕ੍ਰਾਈਮ ਤੇ ਕੰਟਰੋਲ ਪਾ ਸਕਾਂਗੇ। ਕਿਸੇ ਨੂੰ ਵੀ ਕਿਸੇ ਕਿਸਮ ਦਾ ਡਰਨ ਦੀ ਲੋੜ ਨਹੀਂ ਹੈ ਔਰ ਜਿੰਨੇ ਵੀ ਇਹ ਇਹ ਸ਼ਰਾਰਤੀ ਅਨਸਰ ਆ, ਪੰਜਾਬ ਪੁਲਿਸ ਇਹਨਾਂ ਨੂੰ ਕਾਨੂੰਨ ਦੇ ਮੁਤਾਬਕ ਸਖਤ ਤੋਂ ਸਖਤ ਸਜ਼ਾ ਦਊਗੀ।
ਸਰ, ਜੋ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ ਜਾਂ ਜੋ ਗੈਂਗਸਟਰ ਵਗੈਰਾ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਲਈ ਤਾਂ ਮੈਂ ਇਹੀ ਕਹੂੰਗਾ ਕਿ ਉਹ ਆਪਣੇ ਆਪ ਨੂੰ ਕਾਨੂੰਨ ਦੇ ਹਵਾਲੇ ਕਰਨ, ਜੋ ਉਹਨਾਂ ਨੇ ਕ੍ਰਾਈਮ ਕੀਤਾ ਹੈ ਕਾਨੂੰਨ ਮੁਤਾਬਕ ਆਪਦੀ ਉਹ ਸਜ਼ਾ ਭੁਗਤਣ ਔਰ ਮੇਨ ਸਟ੍ਰੀਮ ਦੇ ਵਿੱਚ ਆਉਣ। ਇਹਦੇ 'ਚ ਹੀ ਉਹਨਾਂ ਦਾ ਫਾਇਦਾ ਹੈ ਔਰ ਸੁਸਾਇਟੀ ਦਾ ਫਾਇਦਾ ਹੈ। ਜਿਹੜਾ ਵੀ ਜਿਹੜਾ ਵੀ ਕਾਨੂੰਨ ਤੋਂ ਭੱਜੂਗਾ, ਉਹਦੇ ਉਹਦੇ ਪਿੱਛੇ ਫਿਰ ਅਸੀਂ ਕਾਰਵਾਈ ਵੀ ਕਰਾਂਗੇ, ਅਸੀਂ ਆਪ ਨੂੰ ਲੱਭਾਂਗੇ ਔਰ ਜੋ ਉਹਦਾ ਇੱਕ ਕਾਨੂੰਨ ਮੁਤਾਬਕ ਸਜ਼ਾ ਬਣਦੀ ਉਹ ਦੇਵਾਂਗੇ ਜੀ ਅਸੀਂ।
ਸਰ, ਪ੍ਰਹਾਰ ਟੂ ਚ ਕਿਸੇ ਵੱਡੇ ਅਪਰਾਧੀ ਦੀ ਹੋਈ ਹੈ ਧਰਪਕੜ?
ਹਾਂਜੀ, ਅਸੀਂ ਸਾਡੇ ਇਹ ਜਗਰਾਉਂ 'ਚ ਜਿੱਦਾਂ ਦੱਸਿਆ, ਅਸੀਂ ਕੱਲ ਤਿੰਨ ਪੀਓਜ਼ ਫੜੇ ਆ ਔਰ ਸਾਡੇ ਤਿੰਨ ਸੌ ਦੋ ਚ ਵਾਂਟਡ ਕ੍ਰਿਮੀਨਲ ਸੀ, ਤਿੰਨ ਸੌ ਸੱਤ ਚ ਵਾਂਟਡ ਕ੍ਰਿਮੀਨਲ ਸੀ, ਉਹ ਵੀ ਅਸੀਂ ਅਰੈਸਟ ਕੀਤੇ।
ਸਰ, ਅੱਜ ਇੱਕ ਪਬਲਿਕ ਦੀ ਮੀਟਿੰਗ 'ਚ ਜਾਣ ਦਾ ਮੌਕਾ ਮਿਲਿਆ, ਉੱਥੇ ਲੋਕਾਂ ਦੀ ਇੱਕ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਵੀ ਜਿਹੜੇ ਮਾ- ਇਸ ਕੇਸ 'ਚ ਫੜੇ ਜਾਂਦੇ ਨੇ, ਖਾਸ ਕਰ ਡਰੱਗ ਜਾਂ ਚਿੱਟੇ ਦੇ ਵਿੱਚ, ਉਹਨਾਂ ਦੀ ਜਿਹੜੀ ਜ਼ਮਾਨਤ ਜਲਦੀ ਹੋਣ ਕਾਰਨ ਦੁਬਾਰਾ ਫੇਰ ਇਸ ਕੰਮ ਨੂੰ ਦੁਬਾਰਾ ਚੱਕ ਲੈਂਦੇ ਨੇ।
ਨਹੀਂ, ਦੋਨੋਂ ਚੀਜ਼ਾਂ ਕਰ ਰਹੇ ਹਾਂ ਜੀ। ਦੇਖੋ, ਜਿਹੜਾ ਜਿਹਦੇ ਕੋਲ ਇੰਨੀ ਰਿਕਵਰੀ ਨਹੀਂ ਹੁੰਦੀ, ਅਸੀਂ ਪੰਜਾਬ ਪੁਲਿਸ, ਇਹ ਸੀਐਮ ਸਾਹਿਬ ਦੇ ਵੀ ਸਾਨੂੰ ਪੂਰੇ ਆਰਡਰ ਆ ਕਿ ਠੀਕ ਆ, ਜਿਹੜਾ ਇਹ ਵਪਾਰ ਕਰਦਾ ਉਹਨੂੰ ਸਖਤ ਸਜ਼ਾ ਦਿਓ, ਜਿਹੜਾ ਇਸ ਬਿਮਾਰੀ ਦਾ ਸ਼ਿਕਾਰ ਆ ਉਹਦਾ ਅਸੀਂ ਇਲਾਜ ਵੀ ਕਰਾਈਏ। ਤੇ ਜਿਹੜੇ ਇਹ ਇਹ ਇਹਦੇ ਵਿੱਚ ਜੇਲ੍ਹਾਂ ਵਿੱਚ ਵੀ ਚਲੇ ਜਾਂਦੇ ਆ, ਜਦੋਂ ਜੇਲ੍ਹਾਂ ਤੋਂ ਬਾਹਰ ਆਉਂਦੇ ਅਸੀਂ ਫਿਰ ਉਹਨਾਂ ਨੂੰ ਇੱਕ ਮੌਕਾ ਦਿੰਦੇ ਆ ਕਿ ਉਹ ਓਟ ਸੈਂਟਰਾਂ ਦੇ ਵਿੱਚ, ਜੋ ਸਰਕਾਰੀ ਓਟ ਸੈਂਟਰਸ ਆ ਜਾਂ ਡੀ ਐਡਿਕਸ਼ਨ ਸੈਂਟਰ ਆ ਸਰਕਾਰ ਵੱਲੋਂ ਬਣਾਏ ਗਏ ਪੰਜਾਬ ਸਰਕਾਰ ਵੱਲੋਂ, ਅਸੀਂ ਉੱਥੇ ਇਹਨਾਂ ਦਾ ਇਲਾਜ ਕਰਾਈਏ। ਪਰ ਫਿਰ ਵੀ ਜਿਹੜਾ ਕੋਈ ਨਹੀਂ ਹਟਦਾ, ਫਿਰ ਵੇਚਣ 'ਚ ਆਉਂਦਾ, ਤਾਂ ਦੁਬਾਰਾ ਅਸੀਂ ਉੱਤੇ ਕਾਰਵਾਈ ਵੀ ਕਰੀਦੀ ਹੈ। Thank you ਜੀ।
ਹਾਂਜੀ ਦੋਸਤੋ, Raikotkhabarnama ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਰੇਸ਼ਨ ਪ੍ਰਹਾਰ ਟੂ ਵਾਸਤੇ ਸਾਡੇ ਡੀਆਈਜੀ ਸਾਹਿਬ ਰਾਏਕੋਟ ਦੇ ਵਿੱਚ ਪਹੁੰਚੇ ਨੇ ਜੀ। ਹਾਂਜੀ ਦੋਸਤੋ, Raikotkhabarnama ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਰਾਏਕੋਟ ਦੇ ਵਿੱਚ ਸਾਡੇ ਡੀਆਈਜੀ ਸਾਹਿਬ ਵੱਲੋਂ ਆਪਰੇਸ਼ਨ ਟੂ ਪ੍ਰਹਾਰ ਦਾ ਜਿਹੜਾ ਵਾ ਮਾਰਚ ਜਿਹੜਾ ਕੱਢਿਆ ਜਾ ਰਿਹਾ ਜੀ ਰਾਏਕੋਟ ਦੇ ਵਿੱਚ।
ਠੀਕ ਹੈ, ਠੀਕ ਹੈ ਮਾਸੀ, ਉਧਰੋਂ
ਰਾਏਕੋਟ ਤਾਂ ਸਰ
ਜੈਨ ਸਾਹਿਬ
ਲੋਕ ਬਹੁਤ ਵੱਡੀ ਪੱਧਰ ਤੇ ਖੱਜਲ ਖੁਆਰ ਹੋ ਰਹੇ ਨੇ।
ਅਸੀਂ ਪਿੱਛੇ ਨੂੰ।
ਹਾਂਜੀ ਦੋਸਤੋ, Raikotkhabarnama ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਅੱਜ ਰਾਏਕੋਟ ਦੇ ਵਿੱਚ ਆਪਰੇਸ਼ਨ ਪ੍ਰਹਾਰ ਨੂੰ ਲੈ ਕੇ ਸਾਡੇ ਡੀਆਈਜੀ ਸਾਹਿਬ ਪੂਰੀ ਪੁਲਿਸ ਫੋਰਸ ਦੇ ਨਾਲ ਰਾਏਕੋਟ ਦੇ ਵਿੱਚ ਜਿਹੜਾ ਮਾਰਚ ਕੱਢਿਆ ਜਾ ਰਿਹਾ ਜੀ। ਸਾਡੇ ਡੀਆਈਜੀ ਸਾਹਿਬ ਪਹੁੰਚੇ ਨੇ।
ਹਾਂਜੀ, ਆਓ। ਰਸਤੇ ਦੀ ਤਾਂ ਲੋੜ ਨਹੀਂ ਜੀ, ਹੋ ਗਈ ਆਪਾਂ ਸਾਰੇ।
ਦੇਖੇ ਦੇਖੇ ਪ੍ਰਧਾਨ ਦੇ ਕਿਉਂ।
ਹਾਂਜੀ।